ਖੰਨਾ ਤਹਿਸੀਲ 'ਚ ਰਿਸ਼ਵਤ ਕਾਂਡ, ਡੀਸੀ ਵੱਲੋਂ ਸੇਵਾਦਾਰ ਮੁਅੱਤਲ। ਨਮਸਕਾਰ, ਤੁਸੀਂ ਦੇਖ ਰਹੇ ਹੋ Tej Report 24 News, ਮੈਂ ਹਾਂ ਤੁਹਾਡਾ ਹੋਸਟ TejinderSinghArtist। ਅੱਜ ਦੀ ਸਭ ਤੋਂ ਵੱਡੀ ਖਬਰ ਖੰਨਾ ਤਹਿਸੀਲ ਤੋਂ। ਖੰਨਾ ਵਿੱਚ ਰਿਸ਼ਵਤ ਮੰਗਣ ਅਤੇ ਕਾਂਗਰਸੀ ਆਗੂ ਦੀ ਰਜਿਸਟਰੀ ਰੋਕਣ ਦੇ ਮਾਮਲੇ ਨੇ ਪ੍ਰਸ਼ਾਸਨ ਦੇ ਪੂਰੇ ਢਾਂਚੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਡੀਸੀ ਲੁਧਿਆਣਾ ਵੱਲੋਂ ਜਾਰੀ ਤਾਜ਼ਾ ਆਰਡਰ ਅਨੁਸਾਰ ਤਹਿਸੀਲ ਖੰਨਾ ਦੇ ਸੇਵਾਦਾਰ ਕਰਨਵੀਰ ਸਿੰਘ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਆਰਡਰ ਨੰਬਰ 991621, ਜਾਰੀ ਤਾਰੀਖ 25 ਅਗਸਤ 2025, ਜਿਸ ਤੇ ਡੀਸੀ ਦੇ ਦਸਤਖਤ ਹਨ। ਹੁਕਮ ਅਨੁਸਾਰ ਮੁਅੱਤਲੀ ਦੌਰਾਨ ਕਰਨਵੀਰ ਸਿੰਘ ਦਾ ਹੈੱਡਕੁਆਰਟਰ ਉਪ ਮੰਡਲ ਮੈਜਿਸਟ੍ਰੇਟ ਜਗਰਾਉਂ ਵਿਖੇ ਰਹੇਗਾ। ਇਸ ਮੁਅੱਤਲੀ ਦੀ ਕਾਪੀ ਭੇਜੀ ਗਈ ਹੈ ਸੀਨੀਅਰ ਡਿਪਟੀ ਕਮਿਸ਼ਨਰ ਲੁਧਿਆਣਾ, ਮਲੇਰਕੋਟਲਾ, ਉਪ ਮੰਡਲ ਮੈਜਿਸਟ੍ਰੇਟ ਖੰਨਾ, ਸਮਰਾਲਾ, ਤਹਿਸੀਲ ਖੰਨਾ ਅਤੇ ਖੁਦ ਸੰਬੰਧਿਤ ਕਰਮਚਾਰੀ ਕਰਨਵੀਰ ਸਿੰਘ ਨੂੰ। ਪਰ ਸਵਾਲ ਵੱਡਾ ਹੈ, ਕੀ ਸਿਰਫ ਇੱਕ ਸੇਵਾਦਾਰ ਹੀ ਭ੍ਰਿਸ਼ਟਾਚਾਰ ਦਾ ਚਿਹਰਾ ਹੈ ਜਾਂ ਇਸ ਦੇ ਪਿੱਛੇ ਹੋਰ ਵੀ ਵੱਡੇ ਮਗਰਮੱਛ ਹਨ, ਜਿਹੜੇ ਪ੍ਰਸ਼ਾਸਨ ਦੇ ਉੱਚ ਪੱਧਰ ਤੇ ਬੈਠ ਕੇ ਸਿਸਟਮ ਨੂੰ ਚਲਾਉਂਦੇ ਹਨ? ਲੋਕਾਂ ਦਾ ਕਹਿਣਾ ਹੈ ਕਿ ਜੇ ਪੂਰੀ ਤਹਿਸੀਲ ਦੀ ਜਾਂਚ ਕੀਤੀ ਜਾਵੇ ਤਾਂ ਹੋਰ ਵੀ ਕਈ ਮਾਮਲੇ ਸਾਹਮਣੇ ਆ ਸਕਦੇ ਹਨ। ਆਮ ਆਦਮੀ ਨੂੰ ਰਜਿਸਟਰੀ ਤੋਂ ਲੈ ਕੇ ਛੋਟੇ-ਛੋਟੇ ਕੰਮ ਲਈ ਦਫ਼ਤਰਾਂ ਦੇ ਚੱਕਰ ਲਾਉਣੇ ਪੈਂਦੇ ਹਨ ਅਤੇ ਕਥਿਤ ਤੌਰ ਤੇ ਬਿਨਾਂ ਗਰੀਜ਼ ਦੇ ਕਾਗਜ਼ ਅੱਗੇ ਨਹੀਂ ਵਧਦੇ। ਇਸ ਲਈ ਲੋਕਾਂ ਦੀ ਮੰਗ ਹੈ ਕਿ ਮੁੱਖ ਮੰਤਰੀ ਪੰਜਾਬ ਖੁਦ ਇਸ ਦੀ ਨਿਗਰਾਨੀ ਕਰਨ ਅਤੇ ਇੱਕ ਉੱਚ ਪੱਧਰੀ ਕਮੇਟੀ ਬਣਾਈ ਜਾਵੇ ਤੇ ਸਿਰਫ ਛੋਟੇ ਕਰਮਚਾਰੀ ਨਹੀਂ, ਬਲਕਿ ਵੱਡੇ ਅਧਿਕਾਰੀਆਂ ਦੀ ਭੂਮਿਕਾ ਵੀ ਖੰਗਾਲੀ ਜਾਵੇ। ਇਹ ਕੇਸ ਸਿਰਫ ਇੱਕ ਸੇਵਾਦਾਰ ਜਾਂ ਇੱਕ ਰਜਿਸਟਰੀ ਦਾ ਨਹੀਂ, ਸਗੋਂ ਪੂਰੇ ਪ੍ਰਸ਼ਾਸਨਿਕ ਸਿਸਟਮ ਦੀ ਸਾਫ਼ ਸੁਥਰਾਈ ਅਤੇ ਇਮਾਨਦਾਰੀ ਦਾ ਵੱਡਾ ਇਮਤਿਹਾਨ ਹੈ। ਸਵਾਲ ਫਿਰ ਉਹੀ ਹੈ, ਖੰਨਾ ਰਿਸ਼ਵਤ ਕਾਂਡ, ਕੀ ਵੱਡੇ ਅਧਿਕਾਰੀ ਬਚ ਨਿਕਲਣਗੇ? ਖਾਸ ਰਿਪੋਰਟ Tej Report 24 News ਤੋਂ ਮੈਂ TejinderSinghArtist।